ਬਹੁਤ ਸਾਰੀਆਂ ਬਣ ਗਈਆਂ।
ਮੱਥਾ ਟੇਕੇ ਮੈਂ?
ਹਾਂ, ਮੱਥਾ ਟੇਕ ਕੇ ਹੀ ਦੁੱਧ ਫੜਾਇਆ। ਉਧਰ ਵਿਆਹ ਵਾਲੇ ਕਹਿੰਦੇ ਨੇ।
ਹਾਂ, ਆਹ ਮਫਲਰ ਪਾ ਲਿਆ ਆਪਣਾ ਹੀ ਮੋਬਾਈਲ ਨੇ ਤੂੰ। ਸੁਬਾਹ ਸੁਬਾਹ ਹੋਰ ਕੰਮ ਵੱਧ ਗਿਆ ਜੀ। ਤੇ ਇਹ ਤਾਏ ਕੀ ਡੇਕ ਤੀ ਆਪਣੀ ਕੰਧ ਚ ਆਉਂਦੀ, ਤਾਏ ਕਹਿੰਦੇ ਤੁਸੀਂ ਭਾਈ ਪੱਟ ਲਓ, ਕਹਿੰਦੇ ਫਿਰ ਤੁਹਾਡੀ ਕੰਧ ਢਾਊ, ਨਾਲੇ ਬਰਾਂਡੇ ਨੂੰ ਧੱਕਾ ਮਾਰੂ। ਪਹਿਲਾਂ ਵੀ ਕੰਧ ਦੋ ਥਾਂ ਵਿੰਗੀ ਹੋਈ ਹੋਈ ਸੀ, ਦਰਖਤਾਂ ਦੀ ਧੱਕੀ ਹੋਈ। ਤੇ ਹੁਣ ਇਸ ਟਾਈਮ ਤਾਰ ਪਾ ਕੇ ਖਿੱਚ ਰਿਹਾ ਮਾਮਾ, ਸਵੇਰ ਦਾ ਲੱਗਿਆ ਹੋਇਆ, ਨਾਲੇ ਮਹੀਮੀ ਟੋਆ ਕਰਕੇ ਤਣੇ ਵੱਢ ਦਿੱਤੇ ਨੇ। ਤੇ ਅੱਜ ਮਾਮਾ ਕਹਿੰਦਾ ਮੈਂ ਗੱਲਾਂ ਕਰਨੀਆਂ ਅੱਜ YouTube ਤੇ। ਮੈਂ ਕਿਹਾ ਚੰਗਾ, ਅੱਜ ਤੇਰੀਆਂ ਗੱਲਾਂ ਵੀ ਕਰਾਵਾਂਗੇ। ਮਾਮਾ ਹਜੇ ਵੀ ਡਬਲ ਕੱਢ ਲਓ, ਮੋਟੇ ਪੋਰੇ ਵਿੱਚ ਦੀ, ਮੋਟੇ ਪੋਰੇ ਵਿੱਚ ਦੀ ਕੱਢ ਲਓ। ਹੋਰ ਚੱਲ ਭਾਈ ਚੰਗਾ ਚੰਗਾ, ਠੀਕ ਆ। ਵੱਧ ਵੋਟਾਂ ਹੋ ਗਈਆਂ ਤੁਹਾਡੀਆਂ ਹੁਣ। ਗੁੱਲੇ 'ਚ ਪਾ ਲਓ ਦੋਨੇ ਪਾਸੇ। ਚੱਲ ਜੇ ਹੋ ਜੇ ਫਿਰ ਦੋ ਇੱਟਾਂ ਹੁਣ ਤਾਂ ਲੱਗ ਜਾਣਗੀਆਂ, ਜੇ ਫੇਰ ਬਾਹਲਾ ਔਖਾ ਹੋ ਜਾਣਾ। ਤੁਸੀਂ ਲਾਓ ਰੱਬ ਦਾ ਨਾਂ ਫਿਰ, ਚਲਾਓ ਕੰਮ, ਹਿੰਮਤ ਨਾਲ ਲੈਣ ਦੇ ਨੂੰ ਮਰਜ਼ੀ। ਠੀਕ ਆ ਜੀ ਤਾਂ?
ਠੀਕ ਹੈ, ਠੀਕ ਹੈ, ਚੜ੍ਹਦੀ ਕਲਾ।
ਲਓ ਰੱਬ ਦਾ ਨਾਂ, ਡਬਲ ਪਾ ਲਓ ਤਾਰ, ਡਰਾਵਰ ਚ ਬੰਨ ਲਓ, ਡਰਾਵਰ ਚ। ਚੱਲ ਜਿੱਥੇ ਪੈਂਦੇ ਪਾ ਲਓ ਭਾਈ, ਚੱਲ ਨਾਲ ਲਿੰਕਾਂ ਤੇ ਅਸਰ ਨਹੀਂ ਪਊਗਾ, ਗੁੱਲੇ 'ਚ ਪਾ ਲਓ। ਸਮਾਰ ਕੇ ਮਲਣੀ ਪਊ ਤਾਰ ਭਾਈ, ਇਹ ਐ ਨਹੀਂ ਖੜਦੀ, ਐ ਉਰੀ ਨਿਕਲ ਜਾ ਕਰੂ, ਮੜਨੀ ਪਊਗੀ ਇਹ ਪੂਰੀ। ਨਿਉਆਂ ਕਢਾਊ ਕੌਲਿਆਂ ਦੀਆਂ, ਕਿਉਂ ਇਹ ਤਾਂ ਵਾਹਿਗੁਰੂ ਕਿਰਪਾ ਕਰੇ ਕੰਧਾਂ ਦੋ ਦਿਨਾਂ 'ਚ ਸਿਰੇ ਲੱਗ ਜਾਣਗੀਆਂ। ਫੇਰ ਕੌਲਿਆਂ ਦੀਆਂ ਨਿਉਆਂ ਕੱਢ ਕੇ ਫੇਰ ਛੱਤ ਪਊਗੀ। ਮੂਹਰੇ ਗਾਡਰ ਚਾੜਾਂਗੇ, ਬਿਉਂਤ ਨਾਲ ਹੋ ਰਿਹਾ ਕੰਮ ਸਾਰਾ। 15 ਫੁੱਟ ਬਰਾਂਡਾ ਉਹ ਹੋ ਜਾਊਗਾ ਚੌੜਾ, 15 ਫੁੱਟ ਆ। ਲੰਬਾਈ ਇਹਦੀ ਹੋ ਜਾਊਗੀ 45 ਫੁੱਟ। ਪੂਰਾ ਇਹ ਬਣ ਜਾਊਗਾ 15 ਗੁਣਾ 45 ਕਰਕੇ ਕਿੰਨੇ ਸਕੁਅਰ ਫੁੱਟ ਆਪਾਂ ਹੁਣ ਕੱਢ ਲੈਂਦੇ ਆ। ਇੱਟਾਂ ਧਰ ਦੇ ਜੀ ਤੇ ਪੱਕੀਆਂ, ਖੁੱਲ੍ਹਾ ਜਿਹਾ ਪਟਾ ਲਈ ਇਹਨਾਂ ਤੋਂ। ਝੂਟੇ ਕਿਉਂ ਮਾਰਦਾ, ਹੌਲੀ ਹੌਲੀ ਜਾਣ ਦੇ। ਹਾਂਜੀ, ਦੁਬਾਰਾ ਟਾਈਮ ਹੈ, ਤੁਹਾਨੂੰ ਪਹਿਲਾਂ ਵੀ ਵੀਡੀਓ ਦੇਖ ਰਹੇ ਹੋ। ਤੇ ਚੱਲ ਰਿਹਾ ਕੰਮ। ਇਹ ਡੇਕ ਨਾ ਕੰਧ ਚ ਆਉਂਦੀ ਸੀ, ਮੇਰੀ ਤਾਈ ਕੀ ਡੇਕ ਸੀ। ਤੇ ਮੇਰੀ ਤਾਈ ਕਹਿੰਦੀ ਇਹਨੂੰ ਪੱਟ ਦਿਓ ਭਾਈ, ਤੁਹਾਡੀ ਕੰਧ ਨੂੰ ਫੇਰ ਧੱਕਾ ਮਾਰੂ, ਵਲ ਪੈ ਗਿਆ ਸੀ ਪਹਿਲਾਂ ਵੀ ਕੰਧ 'ਚ। ਚੱਲ ਹੁਣ ਪੱਟੀ ਆ, ਹੁਣ ਜਿਹੜਾ ਕੋਈ ਬੂਟਾ ਹੋਇਆ ਕਰੂ, ਪਹਿਲਾਂ ਹੀ ਨਹੀਂ ਹੋਣ ਦਿੰਦਾ।
ਮਾਮਾ ਰੋੜੇ ਡੇਗਦਾ ਵੱਠਾਂ ਨਾਲ।
ਤੇ ਮਾਮਾ ਮੇਰਾ ਕਹਿੰਦਾ ਵੀ ਬਹੁਤ ਬਚਤ ਕਰਦਾ ਘਰ ਦੀ, ਕਹਿੰਦਾ ਭਾਣਜਾ ਰੋੜੇ ਹੋਣ ਲੱਗ ਜਾਣ ਫੇਰ ਔਖਾ ਕਰਨਗੇ।
ਤੇ ਸਾਡਾ ਮਿਸਤਰੀ ਘੈਂਟ ਆ ਬਾਈ, ਕਹਿੰਦਾ ਮੈਂ ਤੇਰਾ ਯਾਰ ਰੋੜੇ ਰਾੜੇ ਨਾਲ ਕਰ ਦੂੰ ਲੋਟ। ਫਾਇਦਾ ਬਾਈ ਦਾ ਹੀ ਘਰ ਪਾਇਆ, ਤੁਹਾਨੂੰ ਦੱਸਿਆ ਸੀ ਪਹਿਲਾਂ।
ਆ ਜਾ ਕਦਾ ਕਦਾ ਆ ਲਵਾ ਦਾ ਕਰ ਗੇੜਾ ਮੇਰੇ ਨਾਲ।
ਇਹਦਾ ਯਾਰੀ ਦੋਸਤੀ ਜਾ ਕੇ ਵੱਡਾ ਮਿਸਤਰੀ ਆ, ਕੋਠੀਆਂ ਦੇ ਸਾਰੇ ਠੇਕੇ ਵੱਡੇ ਲੈਂਦਾ।
ਆ ਗੇੜਾ ਪਿਆ। ਬਸ ਦੁਬਾਰਾ ਪੈ ਜੇ।
ਕਹਿੰਦਾ ਮੈਂ ਤੁਰਤ ਮੈਨੂੰ ਜਵਾਬ ਨਹੀਂ ਦਿੱਤਾ ਨੇ ਬਾਈ ਨੇ, ਪ੍ਰੇਮ ਹੀ ਇੰਨਾ ਇਹਦੇ ਨਾਲ ਬਾਈ ਨਾਲ।
ਦੋ ਗੇੜੇ ਲਾ ਦਿਆ ਕਰ ਓਏ।
ਤੇ ਹੁਣ ਆਪਾਂ ਟਰਾਂਟ ਦਾ ਜ਼ੋਰ ਦੇਖਦੇ ਆ, ਦੇਖਦੇ ਆ। ਤੜਾ ਇੱਕ ਰਹਿ ਗਿਆ ਵੱਢਣ ਵਾਲਾ, ਦੇਖਦੇ ਆ ਘਰ ਕੀ ਬਣਦਾ। ਐਂ ਤਾਂ ਨੀ ਡਿੱਗਦੀ ਇੱਥੇ ਮੇਰੇ ਕੋਲ।
ਨਹੀਂ ਡਿੱਗਦੀ।
ਪਹਿਲਾਂ ਜੀ ਗਾਡਰੀਆਂ ਗੁਡਰੀਆਂ ਸਕੀਮ ਬਣਾਈ ਸੀ ਮੂਹਰੇ, ਹੁਣ ਬੀਮਾਂ ਦੀ ਸਕੀਮ ਬਣਾਤੀ ਬਾਈ ਨੇ, ਫਿਰ ਪੱਕਾ ਕੰਮ ਹੋ ਜੂ। ਗਾਡਰੀਆਂ ਕਈ ਵਾਰ ਭਾਰ ਨਾਲ ਝੁਕ ਜਾਂਦੀਆਂ ਨੇ। ਮਿਸਤਰੀ ਸਾਹਿਬ ਨੇ ਰਾਏ ਦਿੱਤੀ ਹੈ, ਕਹਿੰਦਾ ਵੀ ਮੈਂ ਤਾਂ ਗਾਡਰੀਆਂ ਹੀ ਪਾ ਦਿੰਦਾ ਭਾਈ, ਫਿਰ ਤਰਸੇਮ ਤੇਰਾ ਕੰਮ ਨਹੀਂ ਵਧੀਆ ਹੋਣਾ। ਕਹਿੰਦਾ ਵੀ ਬੀਮ ਪਾ, ਤੇ ਹੁਣ ਬੀਮ ਪਾਵਾਂਗੇ। ਚਲੋ ਉਹੀ ਗਾਡਰੀਆਂ ਨਾਲ ਲੋਹਾ ਬਹੁਤ ਬਚ ਜੂਗਾ ਜੀ, ਕਬਾੜ ਚ ਵਿਕ ਜੂ, ਉਹੀ ਆਪਣਾ ਪੱਕਾ ਕੰਮ ਹੋ ਜੂ। 24-25 ਗਾਡਰੀਆਂ ਨੇ ਬਾਈ ਜੀ ਤਾਂ ਆਪਣੇ ਕੋਲ ਪੈ ਜਾਣੀ ਇੰਨੇ ਦਾ ਨਾ,
ਬਹੁਤ ਬਹੁਤ ਫਰਕ ਪੈ ਜਾਣਗੇ ਮੌਜ ਨਾਲ।
ਫਿਰ ਕੰਮ ਵੀ ਤਸੱਲੀ ਬਖਸ਼। ਕਿਉਂ 3 ਫੁੱਟੀਆਂ ਨੇ ਸਲੇਟਾਂ ਆਪਣੀਆਂ, ਉਹਦੇ ਕਰਕੇ।
ਹਾਂ, ਬਹੁਤ ਫਰਕ ਪਿਆ ਤੈਨੂੰ ਫੁੱਟਾਂ ਬਾਰਡਰ ਹੋਰ ਪੈ ਜੂ ਇੱਕ ਅੱਧਾ।
ਹਾਂ, ਪਰ 4-5 ਗਾਡਰਾਂ ਦਾ ਫਰਕ ਪੈ ਜੂ।
3 ਫੁੱਟੀਆਂ ਪਾਉਣੀਆਂ ਚਾਹੀਦੀਆਂ ਨੇ ਇਹ। ਆਪਾਂ ਚਾਰ ਪਾ ਦੇਣੇ, ਫਿਰ ਗਾਡਰ ਝੁਕ ਜਾਂਦੇ ਨੇ।
ਹਾਂ, ਉਧਰ ਵੀ ਇੱਕ ਕਮਰਾ ਜਿਹਾ ਪੱਟ ਗਿਆ, ਮਤਲਬ ਕਰਮਾ ਟੇਟ ਪੈਮੀ ਗਾਡਰੀ ਪਾ ਗਿਆ। ਉਹ ਭੈਣਾਂ ਨਵੀਆਂ ਬਹੁਤ ਨਵੀਆਂ ਝੁੱਗੀਆਂ, ਉਹਦਾ ਕੰਮ ਚਲ ਕਰ ਦਿੰਦੀ, ਆਪਾਂ ਕਰਾਂਗੇ ਉਹ ਵੀ।
ਇੱਧਰ ਐਮੀਆਂ ਗਾਡਰੀਆਂ ਪਾ
ਪੈਮੀ ਗਾਡਰੀ ਪਾ ਗਿਆ, ਕਮਰਾ ਬਣਾ ਕੇ ਉਧਰ। ਉਹ ਪੈਮੀ ਗਾਡਰੀ ਝੁਕ ਗਈ, ਮੁੜ ਗਈ ਯਾਰ ਸਲੇਟਾਂ ਦੇ ਵਜਨ ਨਾਲ।
ਉਹਦਾ ਮੁੜ ਗਈ।
ਉਹ ਆਪਾਂ ਖੜਮੀ ਪਾ ਕੇ ਉਹ ਵੀ ਲੋਟ ਕਰਨੀ। ਹੋਰ ਉਹ ਕਿਉਂ ਹੋ ਗਿਆ, ਸਾਰਾ ਰੇਹ ਖਰਾਬ ਹੋ ਗਿਆ।
ਚੱਲ
ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਚੱਲ ਅਮਰੂਦ ਕਿੱਥੇ ਕਰੋ ਵਧੀਆ ਯਾਰ।
ਕਿੱਥੇ ਕਰਾਈ?
ਯਾਰ
ਬਸ ਬਸ, ਨਹੀਂ ਤੋੜੇਗਾ।
ਓਏ ਕਿੱਡਾ ਜੱਫਾ ਮੇਰੇ ਵਾਲੇ ਨਾ ਇੱਧਰ ਦੇ।
ਖੜ ਜਾ, ਮਰੂਦ ਦਬਾ ਦੀ।
ਆ ਤਾਰ ਬੰਨੀ ਮੱਗੀ ਓਏ।
ਮੈਂ ਖਾਣ ਤੋਂ ਯਾਰ।
ਜੱਟ ਮਾਰ ਦੇ, ਕਹਾਣੀ ਨਾ ਮਾਰ, ਕਹਾਣੀ ਯਾਰ।
ਉਹ
ਅਮਰੂਦ ਦੇ ਸਾਈਡ ਤੇ ਕੱਢ ਦੀ ਵੀਰੇ, ਨਿਕਲ ਜੂਗਾ ਮੋੜ ਕੇ ਦੋਨੋਂ ਹੀ।
ਕਹਿੰਦੇ ਮਿਸਤਰੀ ਆ ਲਗੜਾ ਵਿੱਚ ਇੱਥੇ ਵੀ ਕੋਈ ਰਹੇ ਹੋਣਾ। ਹਾਂ, ਆਪਣਾ ਕੰਮ ਹੋ ਗਿਆ। ਕਹਿੰਦੇ ਕਿ
ਜਗਵਿੰਦਰ ਕਹਿੰਦਾ ਅਮਰੂਦ ਬਚਾਇਆ ਲਾਹ ਕੇ ਇਹਨਾਂ ਨੇ। ਮੰਨੋਗੇ ਤੁਸੀਂ?
ਉਹ ਡਾਣਾ ਛੱਡਦਾ ਨਹੀਂ।
ਹੈ ਨਾ ਬਾਈ, ਇਹ ਗੱਲਾਂ ਪੱਕੀ ਬਹੁਤ ਵੱਡੀਆਂ ਹੁੰਦੀਆਂ ਨੇ।
ਮਿਸਤਰੀ ਪੈਣਾ ਆਉਂਦੀਆਂ। ਹੁਣ ਵੀ ਕਿਤੇ ਆਉਂ ਭਾਈ, ਮਿਲ ਕੇ ਜਾਈਂ ਭਾਈ, ਆ ਜਾ।
ਹੁਣ
ਆ ਦੇਖੀ ਸੇਮੀਆਂ।
ਸੇਮੀਆਂ ਨਾ ਬਦਲ ਦੇ ਇਹਨੂੰ ਤੇਰਾ। ਮਾਮਾ ਤਣਾ ਕਿਵੇਂ ਹੋ ਗਿਆ?
ਇਹਦਾ ਮਾਸੀ
ਬਦਲੀ ਜਾਂਦੇ, ਉਹਨਾਂ ਨੂੰ ਪਤਾ ਉਹ।
ਏਦਾਂ ਨਹੀਂ ਅਮਰੂਦ ਬਚਾਉਣਾ ਪਊ, ਏਦਾਂ ਨਹੀਂ।
ਖਾਧੀ ਆ ਹੁਣ ਭਾਵੇਂ ਦੇ ਸੇਮੀਆਂ।
ਰੋੜੇ ਡੇਗ ਜਾ ਭਾਈ।
ਮਾਮਾ ਕਹਿੰਦਾ ਮੇਰੇ ਕੋਲੇ ਗੰਜਾ ਹੋ ਕੇ ਪੈਸੇ ਵਾਲੇ ਆਉਣਗੇ।
ਮਾਹੀਆ, ਮਾਹੀਆ ਇਹ। ਜਮਾਂ ਬਣਾ ਲੈਣਾ ਮਾਹੀਆ ਹੋਗਾ।
ਕੌਣ? ਤੂੰ? ਹਾਂ।
ਮਾਮੇ ਦਾ ਪੁੱਤ ਹੈ, ਭੂਆ ਦਾ। ਮਾਈ ਦਾ ਭੂਆ ਦਾ ਪੁੱਤ ਹੈ।
ਇਹਦਾ ਗਰਮ ਬੜਾ ਕੰਮ ਚੱਲੀ।
ਮਾਮਾ, ਜੇ ਤੇਰੇ ਬਾਲ ਨਾ ਹੋਏ ਫੇਰ ਤੇਰੇ ਕੋਲ ਪੈਸੇ ਆ ਜਾਣਗੇ?
ਹਾਂ।
ਜੇ ਤੇਰੇ ਬਾਲ ਉਹ ਹੋ ਗਏ, ਤੇਰੇ ਕੋਲ ਪੈਸੇ ਆ ਜਾਣਗੇ?
ਉਹ ਕਹਿ ਦਿੰਦੇ ਨੇ ਵੀ ਸਿਰ ਤੇ ਬਾਲ ਨਹੀਂ, ਗੰਜੇ ਲਵੇ ਪੈਸੇ ਹੁੰਦੇ ਨੇ।
ਅੱਛਾ।
ਕਈ ਦਾ ਸਿਰ ਬੱਠਲ ਟੋਕਰੇ ਪੱਟ ਦਿੰਦੇ ਨੇ ਬਾਲ, ਪੈਸੇ ਉਹਨਾਂ ਕਿੱਥੇ ਹੁੰਦੇ ਨੇ?
ਅੱਛਾ। ਮਾਮਾ, ਇਹਨੂੰ ਕਹੋ ਤੂੰ ਨਾ ਗੁੱਤਨੀ ਲਾ ਲਈਂ ਕਿਤੇ।
ਹਾਂ। ਕਹਿ ਦਿੰਦੇ ਨੇ, ਜਿਹੜੇ ਸਿਰ 'ਚ ਗੰਜ ਪੈ ਜਾਵੇ ਪੈਸੇ ਹੁੰਦੇ ਨੇ।
ਮੇਰੇ ਤਾਂ ਫਿਰ ਹੈਗਾ ਗੰਜ।
ਹੁਣ ਮਾਮਾ ਗੰਜ ਪਵਾਉਂਦਾ ਤੇਰੇ ਤੋਂ, ਪੈਸੇ ਵਾਲਾ ਬਣ।
ਐ ਨਹੀਂ ਪਤਾ ਬੱਠਲਾਂ ਨੇ ਪਾਤਾ ਗੰਜ।
ਪਰਨਾ ਲਾ ਲਿਆ।
ਇਹ ਕੰਧ ਦੇ ਬਰਾਬਰ ਕਰ ਦਾਂਗੇ ਨਾ ਤੇ ਆਹ ਕੰਧ ਦੇ ਬਰਾਬਰ ਕਰ ਦਾਂਗੇ।
ਇਹ ਬਸ ਤੇ ਲੈ ਆਵਾਂ ਤੈਨੂੰ, ਇਹਨੂੰ ਬਾਬੂ ਬਾਬੂ।
ਠੀਕ।
ਆ ਇੱਥੇ ਚੱਕੀ ਹਿੰਮੀ।
ਉਹ ਹੱਥ ਆਪਣੀ
ਹਿੰਮੀ।
ਤਾਂ ਮੈਂ ਤੈਨੂੰ ਬੁਲਾਉਂਦੀ ਨੀ, ਤੂੰ ਤਾਂ ਮੇਰੇ ਨਾਲ ਲੜ ਪਿਆ ਸੀਗਾ।
ਕਿਹਦਾ ਪੁੱਤ? ਇਹ ਆਹ?
ਹਾਂ।
ਇਹ ਬੰਦਾ ਭੈੜਾ।
ਹਿੰਮੀ ਤਾਂ।
ਲੈ ਓਏ ਹਿੰਮੀ, ਆ ਇੱਥੇ ਚੱਕ। ਇੱਥੇ ਚੱਕ ਦੇ।
ਤੇਰੇ ਵਰਗੇ ਹੁੰਦੇ ਤਾਂ ਘਰ ਪਾਇਆ ਤੇਰੇ ਭੂਆ ਵਰਗੇ।
ਹਾਂ, ਡੈਡੀ ਦੱਸਦੇ ਹੁੰਦੇ ਆ, ਘਰ ਤੁਸੀਂ ਪਾਇਆ ਸੀਗਾ।
ਤੇਰੇ ਵਰਗੇ ਹੁੰਦੇ ਮੈਂ ਤੇ ਭੂਆ ਵਰਗੇ।
ਇਹ ਤਾਂ ਹੁਣ ਲੋਟਾ।
ਹਾਂ ਲੋ।
ਫਿਰ ਰਾਤ ਬਣਾਇਆ।
ਇੱਥੇ ਮਾੜਾ ਇੱਥੇ ਉਤਾਰ ਲੋ ਯਾਰ, ਕੋਈ ਗੱਟ ਗੁੱਟ ਜੇ ਤਾਂ ਆਪ ਇੱਧਰ ਪਾਸਾ ਨਹੀਂ ਮੰਨਦਾ।
ਇੱਧਰ ਆ ਜਾ ਨਾ।
ਹੁਣ ਨਹੀਂ ਖਿੱਚਿਆ ਜਾਂਦਾ। ਉਹ ਦੋ ਟਾਇਰ ਕਸਾ, ਹੁਣ ਨਹੀਂ ਖਿੱਚਿਆ ਜਾਂਦਾ। ਹੁਣ ਨਹੀਂ ਖਿੱਚਿਆ ਜਾਂਦਾ ਹੋਰ। ਓਏ ਹੁਣ ਟਾਇਰ ਨਾ ਘਸਾ, ਹੁਣ ਨਹੀਂ ਹਿਲਦੀ ਇਹ।
ਅੱਜ ਫੇਰ ਆ ਗਿਆ ਬਾਈ ਕੋਲ ਜੀ। ਤੇ ਨਾ ਗੱਲ ਕੀ ਹੋਈ, ਆਪਾਂ ਨੂੰ ਡੇਕ ਮਹਿੰਗੀ ਪੈ ਗਈ ਪੱਟਣੀ। ਆਹ ਕੁਹਾੜੀ ਦਾ ਬਾਂਹ ਟੁੱਟ ਗਿਆ, ਇਹ ਚ ਪਵਾਇਆ। ਆਹ ਆਪਣਾ ਘਰੇਲੂ ਕੁਹਾੜਾ ਸੀ, ਇਹ ਚ ਵੀ ਬਾਂਹ ਪਵਾਇਆ ਹੈਗਾ। ਤੇ ਨਾਲ ਆਰੀਆਂ ਊਰੀਆਂ ਤਿੱਖੀਆਂ ਕਰਾ ਕੇ ਡੇਕ ਫੇਰ ਕਿਉਂਟੀ ਜਾਊ। ਤਾਏ ਕੀ ਡੇਕ ਆ, ਆਪਣੀ ਕੰਧ ਚ ਆਉਣ ਕਰਕੇ ਆਪਾਂ ਨੂੰ ਮੱਥਾ ਮਾਰਨਾ ਪੈ ਗਿਆ ਇੰਨਾ। ਤੇ ਇਹਨਾਂ ਕੋਲੇ, ਬਾਈ ਹੋਰਾਂ ਕੋਲੇ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਕੰਮ ਇੰਨਾ ਵਧੀਆ। ਤੇ ਕਈਆਂ ਕੁਹਾੜੀਆਂ ਜਿਹੜੀਆਂ ਲੈ ਆਉਣੇ, ਬਣਾ ਦਿੰਦੇ ਨੇ ਗੱਲ। ਆਹ ਦੇਖਿਓ ਤੁਸੀਂ, ਹੁਣ ਇਹਨੂੰ ਐਂ ਬਣਾ ਦਿੰਦੇ ਆ ਤਿੱਖੀ। ਪਾਣੀ ਲੋਹਾ ਵੱਢ ਲਿਆ ਇਹਨਾਂ ਨੂੰ। ਇਸ ਟਾਈਮ ਖੜੇ ਆਪਾਂ ਢੱਡਰੀ, ਢੱਡਰੀ ਇਹਨਾਂ ਦੀ ਦੁਕਾਨ ਆ। ਇੱਧਰ ਬਾਈ ਰੰਗਦਾ ਚੁੰਨੀਆਂ ਢੱਡਰੀਆਂ ਬਾਈ, ਜੇ ਕਿਸੇ ਨੇ ਰੰਗਾਉਣੀਆਂ ਲਵੇ ਪਿੰਡ ਵਾਲਿਓ। ਤੇ ਮਿਸਤਰੀ ਬਾਈ ਜਿਹੜਾ ਕਈਆਂ ਨੇ ਬਾਹੇ ਪਾਉਂਦੇ, ਬਾਬੇ ਦੀ ਦੁਕਾਨ ਆ ਗਈ ਆਪਣਾ ਸੱਤੀ ਦੇ ਹੋਟਲ ਨਾਲ। ਤੇ ਜਿਹਨੇ ਚੁੰਨੀਆਂ ਰੰਗਾਉਣੀਆਂ ਨੇ ਬਾਈ ਕੋਲੋਂ ਰੰਗਾ ਸਕਦਾ, ਕਿਸੇ ਮਰਜ਼ੀ ਹਿਸਾਬ ਦੀਆਂ, ਡਿਜ਼ਾਈਨ ਦੀਆਂ ਅੰਮ੍ਰਿਤ ਕੋਲੋਂ ਚੁੰਨੀਆਂ ਰੰਗਾ ਸਕਦਾ ਜੀ। ਤੇ ਅੱਜ ਸਮੂਹ ਸੰਗਤ ਖੜੀ ਹੈ ਤਿੰਨੇ ਪਿੰਡਾਂ ਦੀ, ਵਾਹਿਗੁਰੂਪੁਰਾ, ਕੋਟਲੀ, ਕੋਟਦਨੇ ਤੋਂ, ਤੇ ਨਾਲ ਪੰਧੇਰ ਤੇ ਰਾਜੀਆ। ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੀ ਅੱਜ ਟਿਕਟ ਦਿੱਤੀ ਗਈ ਹੈ ਬਲਾਕ ਸੰਮਤੀ ਦੀ, ਤਿੰਨਾਂ ਪਿੰਡਾਂ ਨੇ ਮੋਹਤਬਰ ਸਹਿਮਤੀ ਨਾਲ ਬੰਦਿਆਂ ਵੱਲੋਂ ਬਾਬਾ ਘੱਤਰ ਸਿੰਘ ਜੀ ਨੂੰ ਰਾਜੀ ਤੋਂ, ਜੋ ਕਥਾਵਾਚਕ ਨੇ, ਇਹਨਾਂ ਦੀ ਧਰਮ ਪਤਨੀ ਨੂੰ ਦਿੱਤੀ ਗਈ ਹੈਗੀ। ਕੀ ਨਾਮ ਹੈ ਜੀ? ਸੁਖਦੀਪ ਕੌਰ ਨੂੰ। ਤੇ ਅਸੀਂ ਸਾਰੇ ਪੂਰਾ ਡਟ ਕੇ ਸਾਥ ਦੇਵਾਂਗੇ। ਜਿੰਨੇ ਵੀ ਤੁਸੀਂ ਸੁਣਦੇ ਹੋ, ਤਿੰਨੇ ਪਿੰਡਾਂ ਤੋਂ ਸਾਡਾ ਪੂਰਾ ਸਾਥ ਦਿਓ ਤੇ ਆਪਾਂ ਅਕਾਲੀ ਦਲ 'ਚ ਸੁਖਦੀਪ ਕੌਰ ਨੂੰ ਜਿਤਾ ਕੇ ਅੱਗੇ ਲਿਆਵਾਂਗੇ। ਜਿੰਨੇ ਸਾਰਿਆਂ ਦਾ ਧੰਨਵਾਦ ਬਹੁਤ ਬਹੁਤ। ਬੋਲੇ ਸੋ ਨਿਹਾਲ।